ਜੀ ਸਰ।
ਇਹ ਜੀ ਥਾਣਾ ਸਰਹਿੰਦ ਦੀ ਗੱਲ ਹੈ। 2 ਮਾਰਚ ਨੂੰ ਦੁਪਹਿਰੇ ਕਰੀਬ 11:30 ਤੋਂ 12:30 ਦੇ ਵਿੱਚ ਵਿੱਚ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਇੱਕ ਹਰਦੀਪ ਸਿੰਘ ਉਰਫ ਦੀਪੀ ਪੁੱਤਰ ਰਣਜੀਤ ਸਿੰਘ ਪਿੰਡ ਮੀਰਪੁਰ ਦਾ ਰਹਿਣ ਵਾਲਾ ਹੈ। ਇਹਦੀ ਡੈੱਡ ਬੋਡੀ ਜਿਹੜੀ ਸੀਗੀ ਮੀਰਪੁਰ ਪਿੰਡ ਦੇ ਨੇੜੇ ਪਿੰਡ ਸੰਗਤ ਤੋਂ ਸੋਧੀਆਂ ਉੱਥੇ ਜਿਹੜੀ ਹੈਗੀ ਹੈ ਇਹਦੀ ਡੈੱਡ ਬੋਡੀ ਪਾਈ ਗਈ। ਤੇ ਜਦੋਂ ਸਾਨੂੰ ਇਤਲਾਹ ਮਿਲੀ, ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਹੈ, ਥਾਣਾ SHO ਜਿਹੜੇ ਸਰਹਿੰਦ ਹੈਗੇ ਆ, ਉਹ ਅਸੀਂ ਮੁੱਖ ਅਫਸਰ ਸਿੱਧੇ ਡਾਇਰੈਕਟਲੀ ਉੱਥੇ ਪਹੁੰਚੇ ਤੇ ਸਾਰੇ ਮੌਕਾ ਮੁਲਾਹਿਜ਼ਾ ਕੀਤਾ। ਉਸ ਤੋਂ ਬਾਅਦ ਜਿਹੜਾ ਹਰਦੀਪ ਸਿੰਘ ਸੀਗਾ ਮਰਨ ਵਾਲਾ, ਇਹਦੇ ਭਰਾ ਜਿਹਦਾ ਕਿ ਨਾਂ ਜਸਦੀਪ ਸਿੰਘ ਹੈ, ਇਹਦੇ ਬਿਆਨ ਤੇ ਫੌਰੀ ਤੌਰ ਤੇ ਇੱਕ FIR register ਕੀਤੀ ਗਈ। FIR number 24 under section 103, 324, 191, 190, 61 BNS। ਇਸ FIR ਦੇ ਵਿੱਚ ਮੁੱਢਲੀ ਤੌਰ ਤੇ ਦੋ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਦਾ ਕਿ ਨਾਂ ਜਸਵੀਰ ਤੇ ਹਸਨ ਸੀ। ਜਿਹੜਾ ਜਸਵੀਰ ਹੈ ਉਹ ਬੇਸਿਕਲੀ ਜਿਹੜਾ ਮਰਨ ਵਾਲਾ ਸੀਗਾ ਹਰਦੀਪ, ਉਹਦਾ ਕੀ ਕਹਿੰਦੇ ਕਜ਼ਨ ਬ੍ਰਦਰ ਸੀਗਾ ਤੇ ਇਹਨਾਂ ਦੀ ਆਪਸ 'ਚ ਲਾਗ ਡਾਟ ਸੀ। ਤੇ ਉਹ ਲਾਗ ਡਾਟ ਸੀਗੀ ਪ੍ਰਾਪਰਟੀ ਨੂੰ ਲੈ ਕੇ, because ਇਹਨਾਂ ਦਾ ਜਿਹੜੇ ਫਾਦਰ ਸੀਗੇ ਉਹਨਾਂ ਦੇ ਭੂਆ ਦੀ ਕੋਈ ਪ੍ਰਾਪਰਟੀ ਸੀਗੀ, ਜਿਸ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਪ੍ਰਾਪਰਟੀ ਡਿਸਪਿਊਟ ਸੀ। ਇਸੀ ਪ੍ਰਾਪਰਟੀ ਡਿਸਪਿਊਟ ਦੇ ਤਹਿਤ ਲਾਸਟ ਈਅਰ ਵੀ ਇਹਨਾਂ ਤੇ ਆਪਸ 'ਚ ਇੱਕ FIR ਦਰਜ ਹੋਈ ਸੀ, 99 ਨੰਬਰ FIR ਦਰਜ ਹੋਈ ਸੀ ਸਰਹਿੰਦ ਥਾਣੇ ਦੇ ਵਿੱਚ, ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਟੀਮ ਨੇ ਜਿਹੜੇ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਤੇ 4 ਤਾਰੀਖ ਨੂੰ ਤਿੰਨ ਜਿਹੜੇ ਦੋਸ਼ੀ ਸੀਗੇ, ਜਸਵੀਰ ਸਿੰਘ ਉਰਫ ਬੰਟੀ, ਜੋ ਕਿ ਇਸ ਪੂਰੇ ਕਤਲ ਦਾ ਮਾਸਟਰਮਾਈਂਡ ਸੀ, ਉਹਦੇ ਨਾਲ ਸ਼ਿਵ ਸ਼ੰਕਰ ਉਰਫ ਸ਼ੰਕਰ ਤੇ ਗੁਰਪ੍ਰੀਤ ਸਿੰਘ ਉਰਫ ਕਾਕਾ, ਇਨ ਤਿੰਨ ਬੰਦਿਆਂ ਨੂੰ, ਇਹ ਬੇਸਿਕਲੀ ਜਿਹੜਾ ਫਲੋਟਿੰਗ ਰੈਸਟੋਰੈਂਟ ਹੈਗਾ ਭਾਖੜਾ ਨਹਿਰ ਦੇ ਉੱਤੇ ਕੋਲੇ ਬੈਠੇ ਹੋਏ ਸੀਗੇ ਤੇ ਇਹਨਾਂ ਨੂੰ ਉੱਥੇ ਜਾ ਕੇ ਮੌਕੇ ਤੇ ਗ੍ਰਿਫਤਾਰ ਕੀਤਾ। ਦੁਪਹਿਰ 4 ਵਜੇ ਦੀ ਗੱਲ ਹੈ। ਤੇ ਉਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ 5 ਤਾਰੀਖ ਨੂੰ ਇਹਨਾਂ ਨੇ ਜਿਹੜਾ ਇਹਦਾ ਚੌਥਾ ਦੋਸ਼ੀ ਸੀਗਾ, ਜਿਹਦਾ ਕਿ ਨਾਂ ਕੁਲਜੀਤ ਸਿੰਘ ਉਰਫ ਸੰਨੀ ਹੈ, ਇਸ ਨੂੰ ਗ੍ਰਿਫਤਾਰ ਕੀਤਾ। ਹੁਣ ਤੱਕ ਜਿਹੜੇ ਪਹਿਲੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਸੀਗੇ, ਜਿਨ੍ਹਾਂ ਦਾ ਕਿ ਨਾਂ ਜਸਵੀਰ, ਸ਼ਿਵ ਸ਼ੰਕਰ ਤੇ ਗੁਰਪ੍ਰੀਤ ਹੈ, ਉਹਨਾਂ ਤੋਂ ਕੁਹਾੜੀ ਜਿਹੜਾ ਤੇ ਕਿਰਚ, ਦਾਤ ਤੇ ਕਿਰਪਾਨ, ਇੱਦਾਂ ਦੇ ਵੈਪਨ ਬਰਾਮਦ ਹੋਏ। ਇਹ ਜਿਹੜੇ ਵੈਪਨ ਸੀਗੇ, ਇਹਨਾਂ ਦਾ ਇਸਤੇਮਾਲ ਹੋਇਆ ਸੀਗਾ ਕਤਲ ਦੇ ਦੌਰਾਨ। ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ 5 ਤਾਰੀਖ ਨੂੰ ਗ੍ਰਿਫਤਾਰ ਹੋਇਆ, ਉਹ ਬੇਸਿਕਲੀ ਉਹਦੇ ਤੋਂ ਆਪਾਂ ਨੂੰ ਇੱਕ ਮੋਟਰਸਾਈਕਲ ਅਸੀਂ ਉਹਦੇ ਤੋਂ ਬਰਾਮਦ ਕੀਤੀ। ਤੇ ਇੱਕ ਮੋਟਰਸਾਈਕਲ ਜਦੋਂ ਸਭ ਤੋਂ ਪਹਿਲਾਂ ਆਪਾਂ ਮੌਕਾ ਵਿਜ਼ਿਟ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਮੌਕੇ ਤੇ ਜਿਹੜੀ ਹੈ ਬਰਾਮਦ ਕੀਤੀ ਗਈ ਸੀ। ਮੁਕੱਦਮੇ ਦਾ ਜਿਹੜਾ ਪੰਜਵਾਂ ਦੋਸ਼ੀ ਹੈ ਹੁਸਨ, ਉਹ ਹਾਲੇ ਫਰਾਰ ਹੈ, ਸਾਡੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨੂੰ ਵੀ ਫੜ ਲਾਂਗੇ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹਦੇ ਚੋਂ ਦੋ ਦੋਸ਼ੀ ਹੈਗੇ ਆ, ਜਿਨ੍ਹਾਂ ਦਾ ਕਿ ਜਿਹੜਾ ਕਿ ਮੇਨ ਮਾਸਟਰਮਾਈਂਡ ਜਸਵੀਰ, ਉਹਦੇ ਤੇ ਪਹਿਲੇ ਇੱਕ ਲੜਾਈ ਝਗੜੇ ਦਾ ਲਾਸਟ ਈਅਰ ਦਾ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਸਿੰਘ ਉਰਫ ਕਾਕਾ ਹੈ, ਜਿਹਨੂੰ ਅਸੀਂ 4 ਤਾਰੀਖ ਨੂੰ ਫੜਿਆ ਸੀਗਾ, ਉਹਦੇ ਤੇ ਖਮਾਣੋ ਥਾਣੇ ਦੇ ਵਿੱਚ ਇੱਕ NDPS ਦਾ ਪਰਚਾ ਦਰਜ ਹੈ।
ਉਸ ਪਰਚੇ ਦੇ ਵਿੱਚ ਤਹਿਤ ਹੀ ਅੰਦਰ ਜੇਲ੍ਹ 'ਚ ਵੀ ਰਿਹਾ ਤੇ ਨਾਭਾ ਜੇਲ੍ਹ ਤੋਂ 22 ਮਾਰਚ ਨੂੰ ਇਹ ਬਾਹਰ ਆਇਆ ਸੀਗਾ। ਤੇ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ। ਅੱਗੇ ਜੋ ਵੀ ਇਹਦੀ ਫਰਦਰ ਜਿਹੜੀ ਹੈ ਪ੍ਰੋਗਰੈਸ ਹੁੰਦੀ ਹੈ, ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਦੇ ਹਾਂ।
ਇਹਨਾਂ ਦਾ ਪਿਛੋਕੜ ਕੀ ਸੀਗਾ ਜੀ, ਇਹਨਾਂ ਜਿਹੜੇ ਫੜੇ ਨੇ?
ਬੇਸਿਕਲੀ ਇਹ ਜਿਹੜੇ ਬੰਦੇ ਆ, ਇਹਨਾਂ ਦਾ ਪੂਅਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਹੈ ਜੀ। ਜਿੱਦਾਂ ਜਸਵੀਰ ਹੈ, ਇਹ ਬੇਸਿਕਲੀ ਆਪਣਾ ਜਿਹੜੀ ਸਟੀਲ ਫੈਕਟਰੀ ਇਹਨਾਂ ਦੇ ਉੱਤੇ ਐਜ਼ ਅ ਲੇਬਰਰ ਕੰਮ ਕਰਦਾ ਸੀਗਾ ਤੇ ਦਿਹਾੜੀ ਮਜ਼ਦੂਰ ਟਾਈਪ ਸੀਗਾ ਤੇ ਮਹੀਨੇ ਦੇ 15,000 ਦੇ ਕਰੀਬ ਕਮਾ ਲੈਂਦਾ ਹੁੰਦਾ ਸੀ। ਬਾਕੀ ਜਿਹੜੇ ਬੰਦੇ ਆ ਸ਼ਿਵ ਸ਼ੰਕਰ, ਗੁਰਪ੍ਰੀਤ ਤੇ ਕੁਲਜੀਤ, ਇਹ ਐਜ਼ ਅ ਵੇਟਰ ਜਿਹੜੇ ਹੈਗੇ ਆ ਕੰਮ ਕਰਦੇ ਸੀ। ਤੇ ਇਹ ਜਿਹੜੇ ਤਿੰਨੋਂ ਬੰਦੇ ਆ, ਇਹ ਜਿਹੜਾ ਪੰਜਵਾਂ ਦੋਸ਼ੀ ਹਸਨ, ਉਹਦੇ ਮਿੱਤਰ ਸੀਗੇ, ਕਿਉਂਕਿ ਇਹ ਉਹਦੇ ਮਿੱਤਰ ਯਾਰ ਸੀਗੇ ਤੇ ਜਸਵੀਰ ਤੇ ਹਸਨ ਸੀਗੇ ਉਹ ਆਪਸ 'ਚ ਰਿਲੇਟਿਵ ਸੀ। ਤੇ ਫਿਰ ਹਸਨ ਨੇ ਇਹ ਜਿਹੜੇ ਤਿੰਨੋਂ ਬਾਕੀ ਸ਼ਿਵ ਸ਼ੰਕਰ, ਗੁਰਪ੍ਰੀਤ ਤੇ ਕੁਲਜੀਤ, ਇਹਨਾਂ ਨੂੰ ਨਾਲ ਲੈ ਕੇ ਗਏ ਤੇ ਫਿਰ ਇਹ ਸਾਰੀ ਜਿਹੜੀ ਹੈਗੀ ਆ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਜ਼ਮੀਨ ਕਿੰਨੀ ਸੀ ਟੋਟਲ?
ਇਹ ਜੀ ਭੂਆ ਦੀ ਜ਼ਮੀਨ ਸੀਗੀ ਤੇ ਐਗਜ਼ੈਕਟਲੀ ਜਿਹੜੀ ਉਹਦੀ ਜੋ ਵੀ ਉਹਦਾ ਲੈਂਡ ਰਿਕਾਰਡ ਹੈ, ਉਹ ਅਸੀਂ ਤਹਿਸੀਲਦਾਰ ਦਫ਼ਤਰ ਤੋਂ ਵੀ ਅਸੀਂ ਸਾਰਾ ਉਹਨੂੰ ਕਲੀਅਰ ਕਰ ਰਹੇ ਨੇ ਤੇ ਉਹ ਅਸੀਂ ਫਿਰ ਜਿਹੜਾ ਜਿੱਦਾਂ ਵੀ ਇਨਵੈਸਟੀਗੇਸ਼ਨ 'ਚ ਪ੍ਰੋਗਰੈਸ ਹੋਏਗੀ, ਉਹ ਤੁਹਾਨੂੰ ਦੱਸ ਦਾਂਗੇ।
ਸਰ, ਬਰੀਫ ਦੇ ਵਿੱਚ ਮੇਨ ਅਕਿਊਜ਼ਡ ਕੌਣ ਸੀ ਤੇ ਕਿੰਨੇ ਬੰਦੇ ਅਰੈਸਟ ਕੀਤੇ ਗਏ ਨੇ?
ਬੇਸਿਕਲੀ ਇਹਦਾ ਮੇਨ ਅਕਿਊਜ਼ਡ ਜਸਵੀਰ ਸਿੰਘ ਉਰਫ ਬੰਟੀ ਸੀ, ਜਿਹੜਾ ਕਿ ਇਹਦਾ ਰਿਸ਼ਤੇਦਾਰ ਹੀ ਸੀਗਾ। ਇਹਨਾਂ ਦੀ ਆਪਸ 'ਚ ਪ੍ਰਾਪਰਟੀ ਨੂੰ ਲੈ ਕੇ ਲਾਗ ਡਾਟ ਸੀ, ਜਿਸ ਰੰਜਿਸ਼ ਦੇ ਤਹਿਤ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਟੋਟਲ ਹੁਣ ਤੱਕ ਇਸ ਮੁਕੱਦਮੇ 'ਚ 4 ਦੋਸ਼ੀ ਫੜੇ ਗਏ ਨੇ ਤੇ ਬਾਕੀ ਪੰਜਵਾਂ ਦੋਸ਼ੀ ਜਿਹਦੀ ਭਾਲ ਜਾਰੀ।
ਜੀ ਕੇ ਬਾਰੇ।